ਭਾਜੀ, ਆਪਣੇ ਲੋਕਾਂ ਦਾ ਕਿੰਨਾ ਸਰਿਆ ਪਿਆ ਨਾ।
ਕੀ ਹੋਇਆ?
ਆਹ ਦੇਖੋ, ਆਹ ਭਈਏ ਨੂੰ ਕਿੰਨਾ ਮਸ਼ਹੂਰ ਕੀਤਾ ਹੋਇਆ, ਗੁਰੂ ਵਾਲਾ ਬਣੀਏ ਜੀ, ਗੁਰੂ ਵਾਲਾ ਬਣੀਏ।
ਆਹੋ।
ਕਿੱਥੋਂ ਦੀ ਕਿੱਥੇ ਪਹੁੰਚਾਤਾ।
ਸਹੀ ਗੱਲ ਆ। ਉਹ ਸਾਰਾ ਦਿਨ ਇੰਸਟਾਗ੍ਰਾਮ, ਫੇਸਬੁੱਕ ਤੇ ਇਹਦੀਆਂ ਵੀਡੀਓ ਆਉਂਦੀਆਂ ਰਹਿੰਦੀਆਂ।
ਆਹੋ।
ਹੋਰ ਤੇ ਹੋਰ ਇਹਦਾ ਗਾਣਾ ਵੀ ਆ ਗਿਆ।
ਅੱਛਾ, ਇੰਨੀ ਸੋਹਣੀ ਆਵਾਜ਼ ਇਹਦੀ?
ਆਹ, ਸੋਹਣੀ ਆ। ਸੋਨੂ ਸੀਤੋ ਵਾਲੀ ਤੋਂ ਤਾਂ ਸੋਹਣੀ ਆ। ਚਾਚਾ, ਇੰਟਰਵਿਊ ਲੱਗ ਪਏ ਉਹਦੇ, ਚੈਨਲ ਵਾਲੇ ਅੱਗੇ ਪਿੱਛੇ ਤੁਰੇ ਫਿਰਦੇ ਆ ਉਹਦੇ।
ਅੱਛਾ।
ਤੇ ਹੋਰ ਕੀ।
ਯਾਰ, ਜੇ ਕਿਤੇ ਆਪਣੇ ਪੰਜਾਬੀਆਂ ਨੇ ਇੰਨੀ ਮਦਦ ਆਪਣੇ ਗ੍ਰੰਥੀ ਸਿੰਘਾਂ ਦੀ ਕੀਤੀ ਹੋਈ ਨਾ, ਤੇ ਅਗਲੇ ਹੱਸ ਕੇ ਆਪਣੇ ਬੱਚਿਆਂ ਨੂੰ ਗ੍ਰੰਥੀ ਸਿੰਘ ਬਣਾਉਣ।
ਬਿਲਕੁਲ ਸਹੀ ਗੱਲ ਆ ਚਾਚਾ। ਤੂੰ ਦੇਖ ਲਾ, ਮੈਂ, ਮੇਰਾ ਭਰਾ ਤੇ ਮੇਰਾ ਬਾਪੂ, ਤਿੰਨੇ ਅਸੀਂ ਇਸੇ ਲਾਈਨ 'ਚ ਆ। ਤੇ ਜਿੰਨੀ ਕੁ ਇੱਜ਼ਤ ਗ੍ਰੰਥੀ ਸਿੰਘਾਂ ਦੀ ਰਹਿ ਗਈ ਆ ਨਾ, ਮੈਂ ਤਾਂ ਆਪਣੇ ਬੱਚਿਆਂ ਨੂੰ ਕਦੇ ਵੀ ਇਸ ਲਾਈਨ 'ਚ ਨਾ ਪਾਵਾਂ।
ਮੈਨੂੰ ਤੇ ਲੱਗਦਾ ਜਿੱਦਾਂ ਇਹ ਲਹਿਰ ਚੱਲੀ ਆ ਵੀ ਭਈਏ ਭਜਾਓ, ਪੰਜਾਬ ਬਚਾਓ, ਤੇ ਭਈਆਂ ਨੇ ਪੰਜਾਬ 'ਚ ਪੱਕੇ ਤੌਰ ਤੇ ਰਹਿਣ ਵਾਸਤੇ ਐਦਾਂ ਹੀ ਬਾਬੇ ਬਣੀ ਜਾਣਾ।
ਆਹੋ, ਇਹਨਾਂ ਨੂੰ ਤਾਂ ਫਿਰ ਪੱਕਾ ਲਾਇਸੈਂਸ ਮਿਲ ਜਾਣਾ, ਕਿਸੇ ਨੇ ਕੁਝ ਨਹੀਂ ਕਹਿਣਾ।
ਯਾਰ, ਜੇ ਸੱਚੀ ਇਦਾਂ ਹੋ ਗਿਆ ਤੇ ਆਉਣ ਵਾਲੇ ਜਥੇਦਾਰ ਵੀ ਇਹਨਾਂ ਦੇ ਹੋਣੇ ਆ। ਹੋ ਸਕਦਾ ਮੇਰੀ ਸੋਚ ਛੋਟੀ ਹੋਏ, ਪਰ ਜਿੱਦਾਂ ਲੋਕ ਐਪਰੀਸ਼ੀਏਟ ਕਰਨ ਡੇ ਆ ਨਾ, ਮੈਂ ਸੋਚਦਾ ਪਿਆ ਵੀ ਕੀ ਇਹਨਾਂ ਦੇ ਵਿਆਹ ਵੀ ਪੰਜਾਬੀ ਸਿੱਖ ਪਰਿਵਾਰਾਂ 'ਚ ਹੋਇਆ ਕਰਨਗੇ?
ਆਪਣੀ ਕੌਮ ਦੇ ਮੋਹਤਬਰ ਬੰਦਿਆਂ ਨੂੰ ਕੋਈ ਫੈਸਲਾ ਲੈਣਾ ਚਾਹੀਦਾ, ਕੋਈ ਮਤਾ ਪਾਸ ਕਰਨਾ ਚਾਹੀਦਾ, ਕਿਤੇ ਇਹ ਨਾ ਹੋਵੇ ਬਹੁਤੀ ਦੇਰ ਹੋ ਜੇ।
ਦੇਰ ਤਾਂ ਤੁਸੀਂ ਕਰੀ ਜਾ ਰਹੇ ਹੋ ਛੋਟੇ ਵੀਰ।
ਕੀ ਮਤਲਬ? ਅਸੀਂ ਕਿੱਦਾਂ ਕਰੀ ਜਾ ਰਹੇ ਭਾਜੀ?
ਤੂੰ ਮੈਨੂੰ ਦੱਸ ਕਿ ਤੇਰਾ ਨਾਂ ਕੀ ਹੈ?
ਭਾਜੀ, ਤੁਹਾਨੂੰ ਪਤਾ ਤੇ ਹੈ, ਗੁਰਜੋਤ ਸਿੰਘ।
ਕਿੰਨਾ ਸੋਹਣਾ ਨਾਂ, ਗੁਰਜੋਤ ਸਿੰਘ। ਇਹ ਨਾਂ ਕਦੋਂ ਤੋਂ ਰੱਖਿਆ?
ਕੀ ਗੱਲ ਹੋ ਗਈ ਭਾਜੀ? ਸ਼ੁਰੂ ਤੋਂ ਇਹੀ ਨਾਮ ਹੈ ਮੇਰਾ, ਜਦੋਂ ਦਾ ਮੈਂ ਜੰਮਿਆ।
ਮਤਲਬ ਤੂੰ ਸਿੱਖ ਪਰਿਵਾਰ 'ਚ ਜੰਮਿਆ?
ਆਹੋ ਭਾਜੀ, ਪਰ ਤੁਸੀਂ ਅੱਜ ਕਿੱਦਾਂ ਦੀਆਂ ਗੱਲਾਂ ਕਰਦੇ ਪਏ ਹੋ? ਠੀਕ ਤਾਂ ਹੈਗੇ ਹੋ?
ਉਹ ਮੈਂ ਤਾਂ ਠੀਕ ਹਾਂ, ਪਰ ਜੋ ਕੁਝ ਹੋ ਰਿਹਾ ਨਾ, ਉਹ ਠੀਕ ਨਹੀਂ ਹੋ ਰਿਹਾ।
ਕੀ ਹੋ ਰਿਹਾ ਚਾਚਾ?
ਭਤੀਜ, ਇਹੀ ਕਿ ਸਿੱਖ ਪਰਿਵਾਰਾਂ 'ਚ ਜੰਮ ਕੇ ਸਿੱਖਾਂ ਦੇ ਮੁੰਡੇ ਕੇਸ ਕਤਲ ਕਰਵਾ ਕੇ ਭਈਏ ਬਣੀ ਜਾਂਦੇ ਪਏ ਆ, ਤੇ ਬਾਹਰਲੀਆਂ ਸਟੇਟਾਂ ਤੋਂ ਭਈਏ ਆ ਕੇ ਅੰਮ੍ਰਿਤ ਛਕ ਕੇ ਸਿੰਘ ਸਜੀ ਜਾਂਦੇ ਪਏ ਆ। ਭਤੀਜ, ਕਹਿਣ ਨੂੰ ਤਾਂ ਹੋਰ ਹੀ ਬਹੁਤ ਕੁਝ ਆ, ਪਰ ਧਰਮ ਦੇ ਮਸਲੇ ਬੜੇ ਨਾਜ਼ੁਕ ਹੁੰਦੇ ਆ। ਇੱਥੇ ਕੁਝ ਵੀ ਕਹਿਣ ਤੋਂ ਬੜਾ ਡਰ ਲੱਗਦਾ ਯਾਰ, ਲੋਕੀ ਦਿਲ ਨੂੰ ਲਾ ਲੈਂਦੇ ਆ।